ਹਾਂਜੀ ਦੋਸਤੋ, ਦੇਖੋ, ਮੇਰਾ ਕੰਮ ਤੁਹਾਨੂੰ ਨਵੇਂ ਨਵੇਂ ਬਿਜ਼ਨਸ ਆਈਡੀਆ ਦੱਸਣ ਦਾ ਹੈ। ਮੇਰਾ ਕੰਮ ਤੁਹਾਨੂੰ ਇੱਕ ਰਸਤਾ ਦਿਖਾਉਣ ਦਾ ਹੈ। ਉਸ ਰਸਤੇ 'ਤੇ ਦੋਸਤੋ ਚੱਲਣਾ ਤੁਸੀਂ ਖੁਦ ਪਏਗਾ। ਕਈ ਵਾਰੀ ਆਪਾਂ ਨੂੰ ਲੱਗਦਾ ਹੈ ਕਿ ਇਹ ਕੰਮ ਕਰਨਾ ਬਹੁਤ ਔਖਾ ਹੈ ਜਾਂ ਇਹ ਬਿਜ਼ਨਸ ਕਰਨਾ ਬਹੁਤ ਔਖਾ ਹੈ। ਦੋਸਤੋ, ਸਭ ਤੋਂ ਔਖਾ ਪਤਾ ਕੀ ਹੈ? ਗਰੀਬੀ ਦੇ ਵਿੱਚ ਜੀਣਾ, ਗਰੀਬੀ ਦੇ ਵਿੱਚ ਰਹਿਣਾ ਸਭ ਤੋਂ ਔਖੀ ਚੀਜ਼ ਹੈ। ਇਸ ਕਰਕੇ ਤੁਸੀਂ ਕੰਮ ਕਰੋ, ਪੈਸਾ ਕਮਾਓ। ਇਸੀ ਕਰਕੇ ਮੈਂ ਤੁਹਾਡੇ ਵਾਸਤੇ ਨਵੇਂ ਨਵੇਂ ਬਿਜ਼ਨਸ ਆਈਡੀਏ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਉਣਾ, ਤਾਂ ਜੋ ਤੁਸੀਂ ਅੱਗੇ ਵੱਧ ਸਕੋ ਤੇ ਤੁਹਾਡੇ ਹਰ ਇੱਕ ਬੰਦੇ ਦੀ ਜੇਬ ਦੇ ਵਿੱਚ ਪੈਸੇ ਹੋ ਸਕੇ। ਬਿਨਾਂ ਟਾਈਮ ਨੂੰ ਵੇਸਟ ਕੀਤੇ ਆਪਾਂ ਅੱਜ ਦੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ। ਦੋਸਤੋ, ਅੱਜ ਦਾ ਜੋ ਬਿਜ਼ਨਸ ਆਈਡੀਆ ਉਹ ਬਹੁਤ ਹੀ ਪ੍ਰੋਫੈਸ਼ਨਲ ਹੈ। ਇਸ ਕਰਕੇ ਆਪਾਂ ਇਸ ਨੂੰ ਪ੍ਰੋਫੈਸ਼ਨਲ ਵੇ ਤਰੀਕੇ ਨਾਲ ਹੀ ਆਪਾਂ ਕਰਨਾ ਹੈ। ਕਿਵੇਂ ਕਰਨਾ ਇਹ ਮੈਂ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝਾਊਂਗਾ। ਤੁਸੀਂ ਵੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਵੇਖਣਾ। ਦੇਖੋ, ਜੋ ਅੱਜ ਦਾ ਆਪਣਾ ਬਿਜ਼ਨਸ ਹੈ ਉਹਨੂੰ ਕਰਨ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਆਪਣਾ ਇੱਕ ਛੋਟਾ ਜਿਹਾ ਕੰਪਨੀ ਦਾ ਨਾਮ ਦੇਣਾ ਪਊਗਾ। ਮਤਲਬ ਕਿ ਮੰਨ ਲਓ ਜਿਵੇਂ ਤੁਹਾਡਾ ਨਾਮ ਸੂਰਜ ਹੈ, ਆਪਾਂ ਲਿਖਣਾ ਹੈ ਸੂਰਜ ਬ੍ਰਾਂਡਿੰਗ ਕੰਪਨੀ। ਇਸ ਤਰ੍ਹਾਂ ਆਪਾਂ ਇੱਕ ਆਪਣੀ ਕੰਪਨੀ ਨੂੰ ਸ਼ੁਰੂ ਕਰ ਦਿੱਤਾ। ਹੁਣ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਇਹ ਕੰਮ ਕਰਨ ਵਾਸਤੇ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਪਣੇ ਇੱਕ ਫੋਰਮਲ ਡਰੈਸ ਨੂੰ ਸਿਲਵਾਉਣਾ ਹੈ। ਜੇ ਤੁਹਾਡੇ ਕੋਲੇ ਹੈ ਫੋਰਮਲ ਡਰੈਸ ਤਾਂ ਬਹੁਤ ਵਧੀਆ ਗੱਲ ਹੈ। ਜੇ ਨਹੀਂ ਹੈ ਤਾਂ ਤੁਸੀਂ ਦਰਜੀ ਕੋਲੇ ਇੱਕ ਨਵੀਂ ਫੋਰਮਲ ਡਰੈਸ ਸਮਾ ਸਕਦੇ ਹੋ ਜੋ ਫੋਰਮਲ ਪ੍ਰੋਫੈਸ਼ਨਲ ਲੱਗੇ, ਠੀਕ ਹੈ। ਕਲਰ ਤੁਸੀਂ ਆਪਣੇ ਹਿਸਾਬ ਨਾਲ ਚੂਜ਼ ਕਰ ਲਿਓ ਹੁੰਦਾ। ਅਤੇ ਆਪਾਂ ਉਹ ਡਰੈਸ ਨੂੰ ਤਿਆਰ ਕਰਵਾ ਕੇ ਦਰਜੀ ਨੂੰ ਇੱਕ ਗੱਲ ਕਹਿਣੀ ਹੈ ਕਿ ਤੁਸੀਂ ਸਾਡੀ ਜੇਬ ਦੇ ਉੱਤੋਂ ਇੱਕ ਲੋਗੋ ਲਾਉਣਾ। ਉਹ ਦਰਜੀ ਲਾ ਦੇਣਗੇ, ਉਹਨਾਂ ਕੋਲ ਬਹੁਤ ਮਸ਼ੀਨਾਂ ਹੁੰਦੀ ਹੈ ਇਸ ਚੀਜ਼ ਨੂੰ ਲਿਖਣ ਵਾਲੀ। ਉਹਨੂੰ ਕਹਿਣਾ ਜਿਵੇਂ ਤੁਹਾਡਾ ਨਾਮ ਸੂਰਜ ਹੈ, ਕਹਿੰਦਾ ਸੂਰਜ ਬ੍ਰਾਂਡਿੰਗ ਕੰਪਨੀ, ਇਸ ਤਰ੍ਹਾਂ ਦਾ ਇੱਕ ਲੋਗੋ ਬਣਾ ਕੇ ਸਾਡੀ ਜੇਬ ਦੇ ਉੱਤੇ ਲਾਉਣਾ, ਠੀਕ ਹੈ। ਇਹ ਚੀਜ਼ ਹੋ ਗਈ। ਹੁਣ ਆਪਾਂ ਆਪਣੀ ਡਰੈਸਿੰਗ ਤਿਆਰ ਹੋ ਗਈ ਹੈ ਫੋਰਮਰ, ਜਿਹਦੇ ਵਿੱਚ ਆਪਣੀ ਫੋਰਮਲ ਡਰੈਸ ਹੋ ਗਈ, ਠੀਕ ਹੈ, ਆਪਣੇ ਫੋਰਮਲ ਸ਼ੂਜ਼ ਹੋ ਗਏ ਅਤੇ ਇੱਕ ਆਪਾਂ ਬੈਗ ਲੈਣਾ ਟੰਗਣ ਵਾਲਾ ਆਪਣੇ ਨਾਲ, ਠੀਕ ਹੈ। ਹੁਣ ਆਪਾਂ ਕਰਨਾ ਕੀ ਹੈ? ਆਪਣੇ ਸ਼ਹਿਰ ਦੇ ਜੋ ਵੱਡੇ ਵੱਡੇ ਸ਼ੋਰੂਮ ਹੁੰਦੇ ਹਨ, ਆਪਾਂ ਉਹਨਾਂ ਨੂੰ ਟਾਰਗੇਟ ਕਰਨਾ। ਜਿਵੇਂ ਕਿ ਵੱਡੇ ਵੱਡੇ ਸ਼ੋਰੂਮ, ਜਿਵੇਂ ਕਿ ਕੋਈ ਜਵੈਲਰਸ ਦੀ ਦੁਕਾਨ ਹੋ ਗਈ ਜਾਂ ਕੋਈ ਵੱਡੇ ਵੱਡੇ ਸਲੂਨ ਹੋ ਗਏ, ਜੋ ਉਹ ਤੁਸੀਂ ਵੇਖ ਸਕਦੇ ਹੋ ਤੁਹਾਡੇ ਸ਼ਹਿਰਾਂ ਦੇ ਵਿੱਚ ਕਿਹੜੇ ਆ। ਤੁਸੀਂ ਆਪਣੇ ਨਾਲ ਵਾਲੇ ਸ਼ਹਿਰਾਂ ਦੇ ਵਿੱਚ ਵੀ ਜਾ ਸਕਦੇ ਹੋ, ਠੀਕ ਹੈ। ਆਪਾਂ ਉਹਨਾਂ ਕੋਲ ਕੀ ਕਰਨਾ? ਆਪਾਂ ਜਿਵੇਂ ਮੰਨ ਲਓ ਤੁਸੀਂ ਕੋਈ ਜਵੈਲਰ ਦੀ ਦੁਕਾਨ 'ਤੇ ਚਲੇ ਗਏ, ਬਹੁਤ ਵੱਡਾ ਸ਼ੋਰੂਮ ਹੈ, ਉਹਨਾਂ ਦੇ ਓਨਰ ਨੂੰ ਮਿਲਣਾ, ਆਪਾਂ ਉਹਨਾਂ ਨਾਲ 10 ਮਿੰਟ ਬਹਿ ਕੇ ਗੱਲ ਕਰਨੀ ਹੈ। ਦੇਖੋ ਸਰ, ਮੈਂ ਇਹ ਸੂਰਜ ਬ੍ਰੈਂਡਿੰਗ ਕੰਪਨੀ ਤੋਂ ਆਇਆ। ਉਹਨਾਂ ਨੂੰ ਆਪਾਂ ਦੱਸਣਾ ਨਹੀਂ ਕਿ ਇਹ ਅਸੀਂ ਖੁਦ ਤਿਆਰ ਕੀਤੀ ਹੋਈ ਹੈ। ਉਹਨਾਂ ਨੂੰ ਇਹ ਦੱਸਣਾ ਕਿ ਇਹ ਸਾਡੀ ਕੰਪਨੀ ਹੈ, ਮੈਂ ਇਸ ਕੰਪਨੀ ਦਾ EMPLOYE ਹਾਂ, ਮੇਰਾ ਕੰਮ, ਮੈਂ ਏਜੰਟ ਹਾਂ ਇਸ ਕੰਪਨੀ ਦਾ, ਠੀਕ ਹੈ। ਅਤੇ ਉਹਨਾਂ ਨੂੰ ਇਸ ਹਿਸਾਬ ਨਾਲ ਆਪਾਂ ਗੱਲ ਕਰਨੀ ਤਾਂ ਕਿ ਉਹਨਾਂ ਨੂੰ ਪ੍ਰਭਾਵਿਤ ਹੋਣ ਆਪਣੀ ਕੰਪਨੀ ਤੋਂ, ਉਹ ਆਪਾਂ ਨੂੰ ਹਲਕੇ ਦੇ ਵਿੱਚ ਨਾ ਲੈਣ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ? ਹੁਣ ਉਹਨਾਂ ਨੂੰ ਆਪਾਂ ਸਮਝਾਉਣਾ ਕਿ ਦੇਖੋ ਸਰ, ਸਾਡੀ ਕੰਪਨੀ ਦਾ ਜੋ ਕੰਮ ਹੈ ਉਹ ਇਹ ਹੈ ਕਿ ਅਸੀਂ ਇੱਕ ਪਾਣੀ ਦੀ ਬੋਤਲ ਨੂੰ ਤਿਆਰ ਕਰਦੇ ਹਾਂ। ਵਾਟਰ ਬੋਟਲ ਹੁੰਦੀ ਹੈ ਜੋ, ਉਹਨੂੰ ਆਪਾਂ ਤਿਆਰ ਕਰਦੇ ਹਾਂ ਅਤੇ ਉਹਦੇ ਉੱਤੇ ਜੋ ਲੇਬਲ ਹੁੰਦਾ ਉਹ ਸਰ ਅਸੀਂ ਜਿਵੇਂ ਤੁਹਾਡੇ ਕੋਲ ਆਏ ਹਾਂ ਤਾਂ ਤੁਹਾਡੀ ਕੰਪਨੀ, ਜਿਵੇਂ ਤੁਹਾਡੇ ਜੋ ਸ਼ੋਰੂਮ ਦਾ ਨਾਮ ਹੈ, ਅਸੀਂ ਉਸ ਨਾਮ 'ਤੇ ਉਹਦੀ ਲੇਬਲ ਦੀ ਬ੍ਰੈਂਡਿੰਗ ਕਰਾਂਗੇ, ਠੀਕ ਹੈ। ਹੁਣ ਇਹਦੇ ਨਾਲ ਕੀ ਹੋਏਗਾ ਕਿ ਦੇਖੋ ਸਰ, ਜਿਵੇਂ ਤੁਹਾਡੇ ਕੋਲ ਕਸਟਮਰ ਆਉਂਦਾ, ਕਸਟਮਰ ਨੂੰ ਆਪਾਂ ਤੁਸੀਂ ਪਾਣੀ ਸਰਵੇ ਕਰਦੇ ਹੋ ਅਤੇ ਤੁਸੀਂ ਉੱਥੇ ਕਿਸੇ ਹੋਰ ਕੰਪਨੀ ਦਾ ਪਾਣੀ ਕਿਉਂ ਸਰਵੇ ਕਰਦੇ ਹੋ?
ਠੀਕ ਹੈ। ਉਹਨਾਂ ਨੂੰ ਕਹਿ ਦਿਓ ਕਿ ਤੁਸੀਂ ਜਿਵੇਂ ਇੱਕ ਗਲਾਸ ਪਾਣੀ ਜਿੰਨਾ ਬੋਤਲ ਦੇ ਵਿੱਚ ਹੁੰਦਾ, ਤੁਸੀਂ ਕਹਿ ਦਿਓ ਸਰ ਤੁਸੀਂ ਜਦੋਂ ਤੁਹਾਡੇ ਕੋਲ ਕਸਟਮਰ ਆਉਣ ਤਾਂ ਤੁਸੀਂ ਆਪਣੀ ਹੀ ਬ੍ਰੈਂਡਿੰਗ ਦਾ ਪਾਣੀ ਉਹਨਾਂ ਦੇ ਸਾਹਮਣੇ ਰੱਖੋ। ਇਹਦੇ ਨਾਲ ਤੁਹਾਡਾ ਜੋ ਬਿਜ਼ਨਸ ਆ ਹੋਰ ਵੀ ਜ਼ਿਆਦਾ ਪ੍ਰੋਫੈਸ਼ਨਲ ਹੋ ਜਾਏਗਾ, ਉਹ ਉਸ ਨੂੰ ਇਹ ਚੀਜ਼ ਪਸੰਦ ਆਏਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਇਹ ਸਮਝਾਉਣਾ ਕਿ ਸਰ ਦੇਖੋ, ਜੇ ਤੁਹਾਡੀ ਕੰਪਨੀ ਦੀ ਹੋਰ ਤੁਸੀਂ ਮਸ਼ਹੂਰੀ ਕਰਨਾ ਚਾਹੁੰਦੇ ਹੋ, ਠੀਕ ਹੈ, ਅਤੇ ਉਹ ਵੀ ਇਸ ਤਰੀਕੇ ਨਾਲ ਹੀ ਆਪਾਂ ਕਰ ਸਕਦੇ ਹਾਂ। ਕਿਵੇਂ ਕਰ ਸਕਦੇ ਹਾਂ? ਦੇਖੋ ਸਰ, ਜਿਵੇਂ ਕਿ ਤੁਹਾਡੇ ਜੋ ਕੰਪਨੀ ਦਾ ਨਾਮ ਅਸੀਂ ਬ੍ਰੈਂਡਿੰਗ ਬੋਤਲ ਦੇ ਉੱਤੇ ਅਸੀਂ ਤਿਆਰ ਕਰ ਦਾਂਗੇ, ਮਿਨਰਲ ਵਾਟਰ ਹੋਏਗਾ ਬਹੁਤ ਵਧੀਆ। ਮਤਲਬ ਸਾਡਾ ਇੱਕ ਪਲਾਂਟ ਹੈ ਜੀ ਜਿੱਥੇ ਬੋਤਲ ਪੈਕਿੰਗ ਦੇ ਲੈ ਕੇ ਸਭ ਕੁਝ ਹੋਏਗਾ। ਸਰ ਤੁਹਾਡੀ ਕੰਪਨੀ ਦਾ ਪਾਣੀ ਅਸੀਂ ਬਣਾ ਕੇ ਤੁਹਾਡੇ ਕੋਲ ਲਿਆ ਦਾਂਗੇ, ਠੀਕ ਹੈ। ਹੁਣ ਉਹਦਾ ਕੀ ਕਰੋਗੇ ਤੁਸੀਂ? ਜੇ ਤੁਸੀਂ ਮਸ਼ਹੂਰੀ ਕਰਨਾ ਚਾਹੁੰਦੇ ਹੋ ਆਪਣੇ ਬਿਜ਼ਨਸ ਦੀ, ਆਪਣੇ ਜੋ ਸ਼ੋਰੂਮ ਦੀ, ਠੀਕ ਹੈ, ਮੰਨ ਲਓ ਜਿਵੇਂ ਕਿ ਤੁਹਾਡਾ KS jeweller ਹੈ, ਉਹਦਾ ਨਾਮ ਦੇਤਾ, ਜਿਵੇਂ KS jeweller ਉਹਦੇ ਸ਼ੋਰੂਮ ਦਾ ਨਾਮ ਹੈ KS jeweller. ਉਹਨਾਂ ਨੂੰ ਆਪਾਂ ਦੱਸ ਦੇਣਾ ਕਿ ਦੇਖੋ ਸਰ, ਜਿਵੇਂ KS jeweller ਦੇ ਨਾਮ 'ਤੇ ਤੁਸੀਂ ਆਪਣੇ ਪੰਪਲੇਟ ਵੀ ਛਪਵਾਉਂਦੇ ਹੋ, ਉਹਨਾਂ 'ਤੇ ਵੀ ਬਹੁਤ ਜ਼ਿਆਦਾ ਖਰਚਾ ਕਰਦੇ ਹੋ ਤੁਸੀਂ। ਦੇਖੋ ਹੁਣ ਗਰਮੀਆਂ ਦਾ ਮੌਸਮ ਹੈ, ਠੀਕ ਹੈ, ਹੁਣ ਪਾਣੀ ਦੀ ਬੋਤਲਾਂ ਆਪਾਂ ਤਿਆਰ ਕਰਕੇ ਤੁਹਾਡੇ ਕੋਲ ਆ ਜਾਣਗੀਆਂ, ਠੀਕ ਹੈ। ਹੁਣ ਤੁਸੀਂ ਗਰਮੀਆਂ ਦੇ ਵਿੱਚ ਤੁਸੀਂ ਆਪਣੀ ਇਸ ਪਾਣੀ ਦੀ ਬੋਤਲ ਨੂੰ ਹੀ ਤੁਸੀਂ ਲੋਕਾਂ ਨੂੰ ਵੰਡੋ। ਪਾਣੀ ਦੀ ਪਿਆਸ ਤਾਂ ਹਰ ਕਿਸੇ ਨੂੰ ਲੱਗਦੀ ਹੈ, ਠੀਕ ਹੈ। ਉਹਨਾਂ ਨੂੰ ਕਹੋ ਇਹ ਪਾਣੀ ਦੀ ਬੋਤਲ ਤੁਸੀਂ ਫ੍ਰੀ ਦੇ ਵਿੱਚ ਵੰਡੋ। ਸਾਡੇ ਕੋਲ ਵੀ ਜੋ ਹੈ ਮਤਲਬ ਕਿ ਬੰਦੇ ਹੈ ਜੋ ਇਹ ਕੰਮ ਕਰ ਸਕਦੇ। ਜੇ ਤੁਸੀਂ ਸਾਡੇ ਕੋਲ ਨਹੀਂ ਕਰਵਾਉਣਾ ਤਾਂ ਤੁਸੀਂ ਆਪਦਾ ਕੋਈ ਬੰਦਾ ਭੇਜ ਕੇ ਤੁਸੀਂ ਜਗ੍ਹਾ ਜਗ੍ਹਾ 'ਤੇ ਇਹ ਪਾਣੀ ਦੀ ਬੋਤਲਾਂ ਨੂੰ ਜਿਵੇਂ ਵੰਡ ਸਕਦੇ ਆ ਫ੍ਰੀ ਦੇ ਵਿੱਚ, ਜਿਵੇਂ ਕੋਈ ਬੱਸ ਅੱਡਾ ਹੋ ਗਿਆ ਜਾਂ ਕੋਈ ਸ਼ਹਿਰ ਦੇ ਕੋਈ ਮੇਨ ਪੁਆਇੰਟਾਂ 'ਤੇ ਹੋ ਗਿਆ, ਜਿੱਥੇ ਉਹ ਕੀ ਹੋਏਗਾ, ਉਸ ਪਾਣੀ ਨੂੰ ਜਦੋਂ ਕੋਈ ਪੀਏਗਾ ਅਤੇ ਉਸ ਪਾਣੀ ਨੂੰ ਪੀਂਦੇ ਵਕਤ ਉਸ ਪਾਣੀ ਦੀ ਲੇਬਲ ਨੂੰ ਵੇਖੇਗਾ, ਉਹਦੀ ਮਸ਼ਹੂਰੀ ਹੋਏਗੀ ਉਹਦੇ ਸ਼ੋਰੂਮ ਦੀ। ਇਹਦੇ ਨਾਲ ਉਹਦਾ ਪੰਪਲੇਟ ਇੱਕ ਦੀ ਜਗ੍ਹਾ 'ਤੇ ਉਹ ਚੀਜ਼ ਕੰਮ ਕਰੇਗੀ, ਠੀਕ ਹੈ, ਨਾਲ ਉਹਦਾ ਬਿਜ਼ਨਸ ਹੋਰ ਵਧੇਗਾ। ਇਹ ਚੀਜ਼ ਨਾਲ ਉਹ ਬਹੁਤ ਪ੍ਰਭਾਵਿਤ ਹੋਏਗਾ। ਆਪਾਂ ਨੂੰ ਇਸ ਚੀਜ਼ ਦਾ ਔਡਰ ਦੇਗਾ ਕਿ ਚਲੋ ਠੀਕ ਹੈ, ਤੁਸੀਂ ਤਿਆਰ ਕਰੋ ਸਾਡੀ ਬੋਤਲਾਂ, ਠੀਕ ਹੈ। ਤੁਸੀਂ ਸਮਝਾਉਣ ਦਾ ਤਰੀਕਾ ਤੁਹਾਡਾ ਬਹੁਤ ਵਧੀਆ ਹੋਣਾ ਚਾਹੀਦਾ, ਠੀਕ ਹੈ। ਕੌਨਫੀਡੈਂਸ ਤੁਹਾਡੇ ਵਿੱਚ ਪੂਰਾ ਹੋਣਾ ਚਾਹੀਦਾ ਇਹ ਗੱਲ ਅਗਲੇ ਨਾਲ ਕਰਨ ਵਾਸਤੇ। ਮੇਨ ਤੁਹਾਡਾ ਕੌਨਫੀਡੈਂਸ ਹੈ, ਤੁਹਾਡਾ ਹੋਰ ਮੈਂ 1 ਰੁਪਿਆ ਨਹੀਂ ਲੱਗਣ ਦਊਂਗਾ, ਸਿਰਫ ਤੁਹਾਡਾ ਕੌਨਫੀਡੈਂਸ ਲੱਗੇਗਾ ਇਹਦੇ ਵਿੱਚ, ਠੀਕ ਹੈ। ਉਹਨਾਂ ਨੂੰ ਆਪਾਂ ਸਮਝਾਤਾ, ਉਹਨਾਂ ਨੂੰ ਆਪਣਾ ਬਿਜ਼ਨਸ ਪਸੰਦ ਆਊਗਾ, ਠੀਕ ਹੈ। ਹੁਣ ਆਪਾਂ ਕੀ ਕਰਨਾ? ਅਗਲੇ ਪੁੱਛਣਗੇ ਕਿ ਤੁਹਾਡੀ ਬੋਤਲ ਦਾ ਪ੍ਰਾਈਸ ਕੀ ਪਏਗਾ ਸਾਨੂੰ। ਫਿਰ ਆਪਾਂ ਉਹਨੂੰ ਆਪਣੇ ਰੇਟ ਡਿਸਕਸ ਕਰਨਾ ਉਹਦੇ ਨਾਲ, ਠੀਕ ਹੈ। ਰੇਟ ਡਿਸਕਸ ਕਰਨਾ, ਮੰਨ ਲਓ ਤੁਸੀਂ 6 ਤੋਂ 7 ਰੁਪਏ ਆਪਣੀ ਬੋਤਲ ਦਾ ਰੇਟ ਰੱਖਣਾ, ਜੋ ਆਪਣੀ ਇੱਕ ਗਲਾਸ ਪਾਣੀ ਜਿੰਨਾ ਬੋਤਲ ਹੁੰਦੀ ਹੈ ਨਾ, ਆਪਾਂ ਉਹ ਵਾਲੀ ਯੂਜ਼ ਕਰਨੀ ਆ। 5 ਤੋਂ 6 ਜਾਂ 7 ਰੁਪਏ ਦੇ ਵਿੱਚ ਆਪਾਂ ਇੱਕ ਵਾਰੀ ਉਹਨੂੰ ਐਸਟੀਮੇਟ ਰੇਟ ਦੱਸਣਾ, ਠੀਕ ਹੈ। ਕਈ ਹੁੰਦੇ ਆ ਰੇਟ ਨੂੰ ਵਧਾਉਣ ਜਾਂ ਘਟਾਉਣ ਵਾਲੇ, ਕਈ ਰੇਟ ਨੂੰ ਨਹੀਂ ਘਟਾਉਂਦੇ ਆ। ਅਤੇ ਆਪਾਂ ਨੂੰ ਦੇਖੋ ਇਸ ਤਰ੍ਹਾਂ ਮੰਨ ਲਓ ਤੁਸੀਂ 6 ਰੁਪਏ 'ਤੇ ਤੁਸੀਂ ਇੱਕ ਬੋਤਲ ਨੂੰ ਫਿਕਸ ਕਰ ਦਿੰਦੇ ਹੋ, 1000 ਕੁਆਂਟਿਟੀ ਦਾ ਤੁਹਾਨੂੰ ਡੀਲ ਮਿਲਦੀ ਹੈ। ਮੰਨ ਲਓ 1000 ਬੋਤਲਾਂ ਦਾ ਉਹ ਤੁਹਾਨੂੰ ਔਡਰ ਦਿੰਦਾ, ਅਤੇ ਆਪਣਾ 6 ਗੁਣਾ 1000 ਮਤਲਬ 6000 ਰੁਪਈਆ ਦਾ ਆਪਾਂ ਨੂੰ ਇੱਕ ਤਰ੍ਹਾਂ ਦਾ ਔਡਰ ਮਿਲ ਗਿਆ, ਠੀਕ ਹੈ। ਹੁਣ ਆ ਗਏ ਆਪਾਂ ਸ਼ੋਰੂਮ ਤੋਂ ਬਾਹਰ।
ਹੁਣ ਆਪਣਾ ਮੇਨ ਟੌਪਿਕ ਇਹ ਹੈ ਕਿ ਆਪਾਂ ਜੋ ਇਹ ਆਰਡਰ ਲੈ ਕੇ ਆਏ ਹਾਂ, ਹੁਣ ਇਹਨੂੰ ਤਿਆਰ ਕਿੱਥੋਂ ਕਰਵਾਈਏ, ਠੀਕ ਹੈ। ਬਿਲਕੁਲ ਸਿੰਪਲ ਵੇ ਤਰੀਕੇ ਨਾਲ ਤੁਹਾਨੂੰ ਮੈਂ ਦੱਸੂੰਗਾ, ਬਹੁਤ ਹੀ ਆਸਾਨ ਹੈ। ਇਹਨੂੰ ਆਪਾਂ ਤਿਆਰ ਕਿਵੇਂ ਕਰਨਾ। ਦੇਖੋ, ਤੁਹਾਡੇ ਸ਼ਹਿਰਾਂ ਦੇ ਵਿੱਚ ਆਰਓ ਪਲਾਂਟ ਤਾਂ ਹੋਣਗੇ ਨਾ, ਬਹੁਤ ਬਹੁਤ ਆਰਓ ਪਲਾਂਟ ਅੱਜ ਕੱਲ੍ਹ ਜਗ੍ਹਾ ਜਗ੍ਹਾ 'ਤੇ ਖੁੱਲ੍ਹੇ ਹੋਏ ਆ। ਆਪਾਂ ਉਹਨਾਂ ਨਾਲ ਜਾ ਕੇ ਸਿੱਧੀ ਡੀਲ ਕਰਨੀ ਹੈ। ਸਰ ਦੇਖੋ, ਉਹ ਕਿਉਂਕਿ ਜਿਹੜਾ ਆਰਓ ਪਲਾਂਟ ਵਾਲੇ ਹੁੰਦੇ ਆ ਨਾ, ਉਹਨਾਂ ਦੇ ਹੱਥ ਵਿੱਚ ਹੁੰਦਾ ਜੋ ਵਾਟਰ ਦੀ ਪਿਉਰੀਫਾਈ ਨੂੰ ਵਧਾਉਣਾ ਜਾਂ ਘਟਾਉਣਾ, ਪਿਓਰਿਟੀ ਨੂੰ ਵਧਾਉਣਾ ਜਾਂ ਘਟਾਉਣਾ ਉਹਨਾਂ ਦੇ ਹੱਥ ਦੇ ਵਿੱਚ ਹੁੰਦਾ, ਠੀਕ ਹੈ। ਆਪਾਂ ਉਹਨਾਂ ਨੂੰ ਸਿੱਧਾ ਜਾ ਕੇ ਕਹਿਣਾ, ਸਰ ਸਾਨੂੰ ਮਿਨਰਲ ਵਾਟਰ ਚਾਹੀਦਾ, ਉਹ ਵੀ ਹਾਈ ਲੈਵਲ ਪਿਓਰਿਟੀ ਦਾ, ਠੀਕ ਹੈ। ਕਿਉਂਕਿ ਉਹਨਾਂ ਨੂੰ ਸਿੱਧਾ ਤੁਸੀਂ ਦੱਸ ਦਿਓ, ਸਾਡਾ ਕੰਮ ਹੈ ਕੋਈ ਬੋਤਲਾਂ ਅਸੀਂ ਤਿਆਰ ਕਰਦੇ ਹਾਂ ਪਾਣੀ ਦੀਆਂ, ਇਸ ਕਰਕੇ ਸਾਨੂੰ ਹਾਈ ਲੈਵਲ ਦਾ ਪਾਣੀ ਚਾਹੀਦਾ। ਦੱਸੋ, ਰੇਟ ਡਿਸਕਸ ਕਰੋ। ਉਹ ਆਪਣਾ ਰੇਟ ਡਿਸਕਸ ਕਰੇਗਾ, ਜੋ ਵੀ ਰੇਟ ਆ ਜਾਵੇ ਤੁਸੀਂ ਖੁੱਲ੍ਹ ਕੇ ਗੱਲ ਕਰਨੀ ਹੈ। ਦੇਖੋ, ਸਾਡਾ ਵੀ ਬਿਜ਼ਨਸ ਹੈ, ਤੁਹਾਡਾ ਵੀ ਬਿਜ਼ਨਸ ਹੈ, ਉਸ ਹਿਸਾਬ ਨਾਲ ਆਪਾਂ ਗੱਲਬਾਤ ਕਰਾਂਗੇ। ਦੇਖੋ, ਵੱਧ ਤੋਂ ਵੱਧ ਵੀ ਉਹਦੇ ਨਾਲ ਆਪਾਂ 1 ਰੁਪਏ ਤੱਕ ਦੀ ਡੀਲ ਕਰ ਲੈਣੀ ਹੈ। ਇਹ ਵੱਧ ਤੋਂ ਵੱਧ ਹੈ, ਇੱਕ ਬੋਤਲ ਦਾ 1 ਰੁਪਿਆ ਬਹੁਤ ਜ਼ਿਆਦਾ ਹੈ, ਕਿਉਂਕਿ ਛੋਟੀਆਂ ਬੋਤਲਾਂ ਹੁੰਦੀਆਂ, ਇੱਕ ਗਲਾਸ ਪਾਣੀ ਵੀ ਨਹੀਂ ਆਉਂਦਾ ਮੇਰੇ ਖਿਆਲ ਦੇ ਵਿੱਚ। ਆਪਾਂ ਉਹਦੇ ਵਾਸਤੇ ਕਰਨਾ 1 ਰੁਪਿਆ ਵੀ ਆਪਾਂ ਬੋਤਲ ਦਾ ਆਪਾਂ ਉਹਦੇ ਨਾਲ ਡੀਲ ਕਰਨੀ ਹੈ। ਮਤਲਬ 1000 ਬੋਤਲਾਂ ਦਾ ਆਪਾਂ ਆਰਡਰ ਲਈਏ ਤਾਂ 1000 ਬੋਤਲਾਂ ਭਰਨ ਦਾ ਉਹ 1000 ਰੁਪਿਆ ਆਪਣੇ ਤੋਂ ਲਏਗਾ, ਮਤਲਬ ਕਿ ਆਪਣਾ 1000 ਰੁਪਿਆ ਇੱਥੇ ਚਲਾ ਗਿਆ, ਠੀਕ ਹੈ। ਹੁਣ ਦੂਸਰੀ ਗੱਲ, ਹੁਣ ਆਪਣਾ ਬੋਤਲਾਂ ਦਾ ਇੰਤਜ਼ਾਮ ਆਪਾਂ ਕਿੱਥੋਂ ਕਰੀਏ? ਸ਼ਾਇਦ ਇਹ ਵੀ ਤੁਸੀਂ ਕਨਫਿਊਜ਼ਨ ਹੋਊਗੀ। ਬੋਤਲਾਂ ਵਾਸਤੇ ਬਹੁਤ ਸਾਰੇ ਹੋਲਸੇਲਰ ਬੈਠੇ ਹੋਏ ਜੋ ਇਹ ਕੰਮ ਕਰਦੇ ਆ। ਜੇ ਤੁਹਾਨੂੰ ਉਹ ਨਹੀਂ ਮਿਲਦੇ ਤਾਂ ਤੁਹਾਨੂੰ ਮੈਂ ਇੱਕ ਸਿੱਧਾ ਰਸਤਾ ਦੱਸਦਾ। ਇੰਡੀਆ ਮਾਰਟ ਇੱਕ ਐਪ ਹੈ। ਉਸ ਐਪ ਦੇ ਵਿੱਚ ਆਪਾਂ ਕੀ ਕਰਨਾ, ਜਿਵੇਂ ਕਿ ਇੱਕ ਫਲਿੱਪਕਾਰਟ ਹੁੰਦੀ ਆ, ਉਵੇਂ ਇੱਕ ਇੰਡੀਆ ਮਾਰਟ ਹੈ। ਉਸ ਇੰਡੀਆ ਮਾਰਟ ਦੇ ਵਿੱਚ ਆਪਾਂ ਆਰਡਰ ਦੇਣਾ। ਮੰਨ ਲਓ ਜਿਵੇਂ ਤੁਸੀਂ ਉੱਥੇ ਸਾਰੇ ਹੋਲਸੇਲਰ ਬੈਠੇ ਹੁੰਦੇ ਉਹਦੇ ਵਿੱਚ, ਠੀਕ ਹੈ। ਉੱਥੇ ਬਲਕ ਦੇ ਵਿੱਚ ਸਟੋਕ ਚੱਕਿਆ ਜਾਂਦਾ। ਮਤਲਬ ਕਿ ਤੁਸੀਂ 1000 ਬੋਤਲਾਂ ਦਾ ਕੁਆਂਟਿਟੀ ਦਾ ਸਮਾਨ ਲੈਣਾ ਉਹਦੇ ਕੋਲੇ, ਤਾਂ ਉੱਥੇ ਤੁਸੀਂ ਉੱਤੇ ਲਿਖ ਦੇਣਾ ਕਿ ਵਾਟਰ ਬੋਟਲ ਇੰਪਟੀ ਤੇ ਲਿਖ ਕੇ ਆਓਗੇ, ਉੱਥੇ ਥੱਲੇ ਡੀਲਰਾਂ ਦੇ ਨਾਮ ਆ ਜਾਣਗੇ, ਕੌਣ ਕੌਣ ਇਹ ਕੰਮ ਕਰਦੇ ਆ, ਸਾਰਿਆਂ ਦੇ ਨੰਬਰ ਨਾਲ ਹੋਣਗੇ। ਤੁਸੀਂ ਕਿਸੇ ਨਾਲ ਵੀ ਫੋਨ 'ਤੇ ਕੰਟੈਕਟ ਕਰਕੇ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਸਰ, ਅਤੇ ਉਹ ਉਹਦੇ ਵਿੱਚ ਰੇਟ ਡਿਸਕਸ, ਬੋਤਲ ਦੀ ਕੁਆਲਿਟੀ, ਬੋਤਲ ਦਾ ਸਾਈਜ਼, ਸਭ ਕੁਛ ਉਹਦੇ ਨਾਲ ਤੁਸੀਂ ਫੋਨ 'ਤੇ ਗੱਲ ਕਰ ਸਕਦੇ ਹੋ, ਠੀਕ ਹੈ। ਸਮਾਨ ਤੁਹਾਡੇ ਘਰੇ ਪਹੁੰਚ ਜਾਏਗਾ, ਠੀਕ ਹੈ। ਇੱਥੋਂ ਤੁਸੀਂ ਆਰਾਮ ਨਾਲ ਤੁਸੀਂ ਬੋਤਲਾਂ ਦਾ ਇੰਤਜ਼ਾਮ ਕਰ ਸਕਦੇ ਹੋ। ਬੋਤਲਾਂ ਤੁਹਾਡੇ ਕੋਲ ਮਿਲ ਗਈਆਂ, ਹੁਣ ਪਾਣੀ ਦਾ ਵੀ ਤੁਹਾਡੇ ਕੋਲ ਇੰਤਜ਼ਾਮ ਹੋ ਗਿਆ। ਹੁਣ ਮੇਨ ਹੈ ਲੇਬਲ। ਹੁਣ ਲੇਬਲ ਦਾ ਦੇਖੋ, ਮੇਨ ਕੰਮ ਆਪਣਾ ਲੇਬਲ ਦਾ ਹੀ ਹੈ। ਹੁਣ ਆਪਾਂ ਲੇਬਲ ਵਾਸਤੇ ਕੋਈ ਹਾਈ ਲੈਵਲ ਦਾ ਪ੍ਰੋਫੈਸ਼ਨਲ ਜੋ ਪ੍ਰਿੰਟਿੰਗ ਵਾਲਾ ਆਪਾਂ ਨੂੰ ਤੁਹਾਨੂੰ ਲੱਭਣਾ ਪਏਗਾ, ਜੋ ਕਿ ਇਸ ਤਰ੍ਹਾਂ ਦੀ ਜੋ ਉਹਦੀ ਆਪਾਂ ਜੋ ਸ਼ੋਰੂਮ ਦਾ ਜੋ ਲੇਬਲ ਆਪਾਂ ਲਾਉਣਾ, ਉਹਨੂੰ ਬਹੁਤ ਹੀ ਵਧੀਆ ਡਿਜ਼ਾਈਨਿੰਗ ਤਿਆਰ ਕਰ ਸਕੇ। ਜਿਵੇਂ ਕਿ ਇਹ KS jeweller oven purify water mineral water, ਇਸ ਤਰ੍ਹਾਂ ਉਹ ਡਿਜ਼ਾਈਨਿੰਗ ਆਪਾਂ ਤਿਆਰ ਕਰਵਾਉਣੀ ਹੈ। ਉਹਨਾਂ ਨੂੰ ਆਪਾਂ ਸਮਝਾਉਣਾ ਕਿ ਇਸ ਤਰ੍ਹਾਂ ਦੀ ਬਹੁਤ ਵਧੀਆ ਡਿਜ਼ਾਈਨਿੰਗ ਹੋਣੀ ਚਾਹੀਦੀ ਹੈ, ਵਿੱਚ ਛੋਟਾ ਜਿਹਾ ਲੋਗੋ ਵੀ ਬਣਾਓ, ਠੀਕ ਹੈ। ਇਸ ਤਰ੍ਹਾਂ ਆਪਾਂ ਇੱਕ ਡਿਜ਼ਾਈਨਿੰਗ ਵਾਲਾ ਲੇਬਲ ਤਿਆਰ ਕਰਵਾਉਣਾ, ਠੀਕ ਹੈ। ਉਸ ਲੇਬਲ ਦਾ ਵੱਧ ਤੋਂ ਵੱਧ ਕੋਸਟ ਪਤਾ ਕਿੰਨੀ ਹੋਏਗੀ? ਵੱਧ ਤੋਂ ਵੱਧ 50 ਪੈਸੇ ਤੋਂ 75 ਪੈਸੇ ਹੈ। 1 ਰੁਪਏ ਦੇ ਵਿੱਚ ਵਿੱਚ ਆਪਾਂ ਇਸ ਚੀਜ਼ ਨੂੰ ਡੀਲ ਕਰਨੀ ਹੈ। ਇਸ ਤੋਂ ਵੱਧ ਤਾਂ ਇਹਦਾ ਪ੍ਰਾਈਸ ਵੀ ਨਹੀਂ ਹੁੰਦਾ। ਮੰਨ ਲਓ ਤੁਸੀਂ ਇੱਥੇ 1000 ਕੁਆਂਟਿਟੀ ਦੀ ਲੇਬਲ ਛਪਵਾ ਰਹੇ ਹੋ ਤੇ ਉਹ 1000 ਰੁਪਏ ਦਾ ਹੀ ਕੰਮ ਇੱਥੇ ਆਪਾਂ ਨੂੰ ਹੋ ਜਾਏਗਾ। ਮਤਲਬ 1 ਰੁਪਈਆ ਵੀ ਆਪਾਂ ਮੰਨ ਕੇ ਚੱਲੀਏ ਤਾਂ ਟੋਟਲ ਆਪਣਾ ਕੀ ਹੋ ਗਿਆ? 3000 ਰੁਪਈਆ ਦੇ ਵਿੱਚ ਆਪਣੀ ਸਾਰੀ ਕੋਸਟ ਆ ਗਈ ਇਸ ਚੀਜ਼ ਨੂੰ ਤਿਆਰ ਕਰਨ ਦੇ ਵਿੱਚ, ਠੀਕ ਹੈ। 2 ਰੁਪਏ ਦੇ ਵਿੱਚ ਆਪਣੀ ਪਾਣੀ ਦੀ ਬੋਤਲ ਤੇ ਪਾਣੀ ਉਹਦੇ ਵਿੱਚ ਭਰਿਆ ਜਾਏਗਾ, ਬੋਤਲ ਆਪਣੀ ਤਿਆਰ ਹੋ ਜਾਏਗੀ, 1 ਰੁਪਏ ਦਾ ਉਹਦੇ ਉੱਤੇ ਲੇਬਲ ਲੱਗ ਜਾਏਗਾ। 3 ਰੁਪਏ ਦੀ ਆਪਣੀ ਬੋਤਲ ਤਿਆਰ ਹੋ ਗਈ ਹੈ। ਹੁਣ 3 ਰੁਪਏ ਦੀ ਆਪਾਂ ਬੋਤਲ ਤਿਆਰ ਕਰ ਲਈ ਹੈ ਤੇ ਅਗਲੇ ਨੂੰ ਆਪਾਂ 6 ਰੁਪਏ ਦਾ ਆਰਡਰ ਆਪਣੇ ਇੱਕ ਬੋਤਲ ਮਗਰ ਆਪਾਂ ਅਗਲੇ ਤੋਂ ਲਿੱਤਾ ਹੋਇਆ, ਠੀਕ ਹੈ। ਚੀਜ਼ ਤੁਸੀਂ ਧਿਆਨ ਰੱਖਿਓ, ਜੋ ਲੇਬਲ ਹੋਊਗਾ ਨਾ, ਉਹ ਤੁਸੀਂ ਪ੍ਰਿੰਟਿੰਗ ਕਰਕੇ ਲਿਆਓਗੇ, ਉਹਨੂੰ ਤੁਸੀਂ ਖੁਦ ਹੀ ਬੋਤਲਾਂ ਦੇ ਉੱਤੇ ਚਪੇ ਲਿਓ ਤਾਂ ਬਹੁਤ ਵਧੀਆ ਗੱਲ ਹੈ। ਦੇਖੋ, ਸ਼ੁਰੂ ਦੇ ਵਿੱਚ ਕੰਮ ਆਪਾਂ ਖੁਦ ਹੀ ਮਿਹਨਤ ਕਰਨੀ ਪਏਗੀ, ਕੋਈ ਵੱਡੀ ਗੱਲ ਨਹੀਂ, ਥੋੜ੍ਹਾ ਟਾਈਮ ਲੱਗੇਗਾ, ਰਾਤੋਂ ਰਾਤ ਹੀ ਇਹ ਚੀਜ਼ ਹੋ ਜਾਏਗੀ। ਲੇਬਲ ਲਾਉਣਾ ਕੋਈ ਮੁਸ਼ਕਿਲ ਗੱਲ ਨਹੀਂ ਹੈ, ਉਹਨੂੰ ਆਪਾਂ ਸਟਿੱਕਰ ਜਾਂ ਉਤਾਰਨਾ ਹੁੰਦਾ ਅਤੇ ਉਹਦੇ ਉੱਤੇ ਲਪੇਟਣਾ ਹੁੰਦਾ, ਠੀਕ ਹੈ। ਅਤੇ ਜੋ ਆਪਣਾ ਲੇਬਲ ਹੁੰਦਾ ਬਹੁਤ ਹੀ ਵਧੀਆ ਤਰੀਕੇ ਦਾ ਹੁੰਦਾ, ਇਹ ਜਲਦੀ 'ਚ ਪਾਟਦਾ ਨਹੀਂ, ਵਾਟਰਪਰੂਫ ਹੁੰਦਾ ਅਤੇ ਇਹਦੀ ਟੇਪ ਵਗੈਰਾ ਕੁਛ ਨਹੀਂ ਉਤਰਦੀ। ਜੇ ਤੁਹਾਡੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਕੋਈ ਨਹੀਂ ਮਿਲ ਰਿਹਾ ਤਾਂ ਅੱਜ ਕੱਲ੍ਹ ਔਨਲਾਈਨ ਯੂਟਿਊਬਾਂ 'ਤੇ ਵੀ ਬਹੁਤ ਲੋਕ ਆ ਜੋ ਆਪਣਾ ਨੰਬਰ ਵੀ ਨਾਲ ਦੇ ਰਹੇ ਆ, ਤੁਹਾਨੂੰ ਲੇਬਲ ਛਾਪ ਕੇ ਦੇਣਗੇ, ਪ੍ਰਿੰਟਿੰਗ ਵਗੈਰਾ ਸਾਰਾ ਕੁਛ, ਅਤੇ ਆਪਣਾ ਰੇਟ ਡਿਸਕਸ ਉਹਦੇ ਨਾਲ ਕਰ ਸਕਦੇ ਹੋ। ਤੁਸੀਂ ਸਰਚ ਮਾਰ ਸਕਦੇ ਹੋ। ਜੇ ਤੁਸੀਂ ਇਸ ਲਾਈਨ ਦੇ ਵਿੱਚ ਪੈ ਗਏ ਤਾਂ ਤੁਹਾਨੂੰ ਸਭ ਕੁਝ ਹੌਲੀ ਹੌਲੀ ਆਪਣੇ ਆਪ ਹੀ ਕਰਨਾ ਆ ਜਾਏਗਾ, ਠੀਕ ਹੈ। ਪਹਿਲਾਂ ਤੁਸੀਂ ਆਪਣੀ ਸ਼ੁਰੂਆਤ ਜ਼ਰੂਰੀ ਹੈ ਕਰਨੀ, ਸ਼ੁਰੂਆਤ ਕਰੋਗੇ ਤੁਹਾਨੂੰ ਰਸਤਾ ਆਪਣੇ ਆਪ ਹੀ ਦਿਖ ਜਾਏਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਅਗਲੇ ਨਾਲ ਇਸ ਤਰ੍ਹਾਂ ਦਾ ਬਿਜ਼ਨਸ ਆਪਾਂ ਸ਼ੁਰੂ ਕਰ ਸਕਦੇ ਹਾਂ। ਅਤੇ ਦੂਸਰੀ ਗੱਲ, ਇਹ ਬਿਜ਼ਨਸ ਨੂੰ ਆਪਾਂ ਸ਼ੁਰੂਆਤ ਐਵੇਂ ਕਰ ਸਕਦੇ ਹਾਂ, ਠੀਕ ਹੈ, ਇਹਨੂੰ ਵਧਾ ਜਿੰਨਾ ਮਰਜ਼ੀ ਸਕਦੇ ਹਾਂ। ਸ਼ੁਰੂ ਦੇ ਵਿੱਚ ਤੁਸੀਂ ਆਪ ਖੁਦ ਇਹ ਕੰਮ ਕਰੋ, ਅੱਗੇ ਅੱਗੇ ਤੁਸੀਂ ਸਟਾਫ ਰੱਖ ਸਕਦੇ ਹੋ। ਜੇ ਤੁਹਾਡਾ ਜਿਵੇਂ ਜਿਵੇਂ ਬਿਜ਼ਨਸ ਫੈਲੇਗਾ ਤੁਸੀਂ ਸਟਾਫ ਵੀ ਰੱਖ ਸਕਦੇ ਹੋ, ਠੀਕ ਹੈ। ਅਤੇ ਦੂਸਰੀ ਗੱਲ, ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਨੋਟ ਕੀਤਾ ਹੋਊਗਾ, ਅੱਜ ਕੱਲ੍ਹ ਇਹੀ ਜੋ ਮੈਂ ਤੁਹਾਨੂੰ ਜੋ ਬਿਜ਼ਨਸ ਦੱਸਿਆ, ਇਹ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਤੱਕ ਪਹੁੰਚ ਗਿਆ। ਜਿਵੇਂ ਕਿ ਮੰਨ ਲਓ ਕਿਸੇ ਦੀ ਮੈਰਿਜ ਹੈ, ਉਸ ਮੈਰਿਜ ਦੇ ਵਿੱਚ ਜੋ ਬੋਤਲਾਂ ਪਾਣੀ ਦੀ ਲੱਗਦੀਆਂ, ਉਸ ਬੋਤਲਾਂ ਦੇ ਉੱਤੇ ਇਹੀ ਲੇਬਲ, ਜਿਨ੍ਹਾਂ ਦੀ ਮਤਲਬ ਮੈਰਿਜ ਹੈ, ਉਸ ਮੈਰਿਜ ਦੇ ਕਪਲ ਦਾ ਇੱਕ ਨਾਮ ਲਿਖਿਆ ਹੁੰਦਾ ਅਤੇ ਜਿਹਦੇ ਨਾਲ ਉਹਦੀ ਮਸ਼ਹੂਰੀ ਕੀਤੀ ਹੋਈ ਹੈ, ਮਤਲਬ ਕਿ welcome ਜਾਂ ਜੋ ਵੀ ਹੈ ਉਹਦੀ ਲੇਬਲ ਦਿੱਤੀ ਹੁੰਦੀ ਹੈ ਅਤੇ ਉਹ ਚੀਜ਼ ਉੱਥੇ ਆਏ ਜੋ ਲੋਕਾਂ ਨੂੰ ਸਰਵੇ ਕੀਤੀ ਜਾਂਦੀ ਹੈ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਲੱਗਦਾ ਉਸ ਮੈਰਿਜ ਦੇ ਵਿੱਚ, ਬਹੁਤ ਹੀ ਪ੍ਰੋਫੈਸ਼ਨਲ ਚੀਜ਼ ਲੱਗਦੀ ਹੈ। ਤੁਸੀਂ ਉੱਥੇ ਵੀ ਇਸ ਚੀਜ਼ ਨੂੰ ਔਡਰ ਲੈ ਸਕਦੇ ਹੋ ਵਿਆਹਾਂ ਦੇ ਵਿੱਚ ਵੀ ਜਾ ਕੇ, ਠੀਕ ਹੈ। ਤੁਹਾਨੂੰ ਮੇਰਾ ਅੱਜ ਦਾ ਬਿਜ਼ਨਸ ਆਈਡੀਆ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਪਣੇ ਜੋ ਕੋਈ ਦੋਸਤ ਹੈ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਸਾਡੇ ਤੋਂ ਜ਼ਿਆਦਾ ਇਸ ਬਿਜ਼ਨਸ ਦੀ ਸਹੀ ਜ਼ਰੂਰਤ ਹੋਏਗੀ, ਤਾਂ ਤੁਸੀਂ ਉੱਥੋਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜੇ ਤੁਸੀਂ ਸ਼ੇਅਰ ਨਹੀਂ ਕਰ ਸਕਦੇ ਤਾਂ ਤੁਸੀਂ ਖੁਦ ਉਹਨਾਂ ਨੂੰ ਦੱਸ ਕੇ ਇਸ ਬਾਰੇ ਉਹਨਾਂ ਦਾ ਭਲਾ ਜ਼ਰੂਰ ਕਰੋ। ਧੰਨਵਾਦ।